ਅੱਧੇ ਹੈਰੀ ਕੋਲ।
ਅਸੀਂ ਚੱਲੇ ਪਟਾਕੇ ਚਲਾਉਣ ਵਾਸਤੇ, ਜੇ ਸਾਨੂੰ ਮੌਕਾ ਮਿਲੂ ਤਾਂ। ਉਹ ਆਪ ਚਲਾ ਰਹੇ ਆ ਜਾਂ ਆਪਾਂ ਨੂੰ ਚਲਾਉਣ ਦੇਣਗੇ? ਅੱਜ ਤੁਸੀਂ ਮਾਮਾ ਭਾਂਜਾ ਕਿੱਥੇ ਚੱਲੇ ਹੋ?
ਅਸੀਂ ਅੱਜ ਚੱਲੇ ਗੁਰਦੁਆਰੇ।
ਗੁਰਦੁਆਰਾ ਸਾਹਿਬ ਚੱਲੇ ਤੁਸੀਂ?
ਹਾਂ।
ਹਾਂਜੀ, ਤੂਫਾਨ ਸਿੰਘ ਸੋਹਣਾ ਬੇਬੀ ਬਣਿਆ। ਇਹਨੇ ਲੱਤ ਇਹਦੀ ਤੋਂ ਥੱਲੇ ਪਜਾਮੀ ਦਿਖੀ ਜਾਂਦੀ ਆ, ਲੁਕੋ ਦੋ ਪਜਾਮੀ। ਹਾਂਜੀ ਹਾਂਜੀ, ਪਜਾਮੀ ਲੁਕੋ ਲਓ ਆਪਣੀ।
ਬੇਬੀ।
ਆ ਮਾਮੀ ਜੀ ਨੂੰ ਨਹੀਂ ਲੈ ਕੇ ਚੱਲੇ ਨਾਲ?
ਹਾਂ ਕਿ ਠੀਕ ਆ ਆਈ ਏ।
ਅਸੀਂ ਚੱਲੇ ਬਾਬਾ ਦੀਪ ਸਿੰਘ ਜੀ ਦੀਵਾਲੀ ਸੈਲੀਬ੍ਰੇਟ ਕਰਨ ਤੇ ਮੱਥਾ ਟੇਕਣ। ਸਾਡੀ ਅੱਜ ਨਵ ਕਰਨ ਲੱਗੀ ਬਲੌਗਿੰਗ।
ਇਹਨੇ ਰਿਵੀਲ ਨਹੀਂ ਨਾ ਕਰਨਾ।
ਆ ਦੇਖੋ, ਹਜੇ ਰੈਡੀ ਹੋ ਰਹੀ ਆ। ਨਵ, ਚੱਲ ਚੱਕ ਕੈਮਰਾ। ਨਵ, ਚੱਲ ਕਰ ਬਲੌਗਿੰਗ।
ਸੰਗ ਮਾਰਦੇ ਆ।
ਸੰਗ ਸੰਗ ਦੀ।
ਸੰਗ ਦੀ ਆ ਜੀ, ਸੰਗ ਦੀ ਆ।
ਨਹੀਂ, ਸੰਗ ਸੁੰਗ ਮੈਨੂੰ ਕੋਈ ਨਹੀਂ ਹੈਗੀ। ਨਹੀਂ, ਮੈਂ ਤਾਂ ਬਣਾ ਰਹੀ ਹਾਂ, ਹੈਰੀ ਨੇ ਆਪਣੇ ਉਹਦੇ ਤੇ ਪਾਉਣੇ ਆ।
ਆਪਦੇ ਫੋਨ ਤੇ ਬਣਾ ਲਾ।
ਤੁਸੀਂ ਆਪਣੇ ਤੇ ਬਣਾਓ।
ਮੇਰੇ ਫੋਨ ਤੇ ਹੀ ਬਣਾਉਂਗੀ, ਤੁਸੀਂ ਆਪਣੇ ਚੈਨਲ ਤੇ ਨਹੀਂ ਪਾਉਣਾ ਉਹਦੇ ਤੇ।
ਕੌਣ ਵਾਲੇ ਤੇ?
ਮੈਂ ਆਪਦੇ ਤੇ ਪਾ ਲਵਾਂ, ਅਲੱਗ ਪਾ ਲੂੰਗਾ।
ਆਪਾਂ ਗੁਰਦੁਆਰਾ ਸਾਹਿਬ ਛਕਣ ਲੱਗ ਗਏ ਸੀ ਲੰਗਰ ਤੇ ਤੂਫਾਨ ਸਿੰਘ ਦੀ ਇੱਧਰ ਦੇਖੋ ਟੌਰ। ਨਿਆਣਿਆਂ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਵਾਲੀਆਂ ਚੇਅਰ ਮਿਲ ਜਾਂਦੀਆਂ ਨੇ ਤਾਂ ਕਿ ਇਹ ਨਿਆਣੇ ਇੱਧਰ ਉੱਧਰ ਨਾ ਭੱਜ ਸਕਣ, ਕੰਫਰਟੇਬਲ ਬਹਿ ਕੇ ਆਪਣਾ ਲੰਗਰ ਛਕ ਸਕਣ। ਤੇ ਭੀੜ ਬਹੁਤ ਜ਼ਿਆਦਾ ਸੀ, ਸਾਰੇ ਲੋਕ ਇੱਥੇ ਪਟਾਕੇ ਚਲਾ ਰਹੇ ਸੀ ਗੁਰਦੁਆਰਾ ਸਾਹਿਬ ਦੇ ਬਾਹਰ। ਤੇ ਆਪਾਂ ਇੱਥੇ ਲਾ ਰਹੇ ਸੀਗੇ ਦੀਵੇ। ਮੈਂ ਤੇ ਨਵ ਨੂੰ ਕਹਿ ਰਹੀ ਸੀ, ਨਵ ਆ ਜਾ, ਦੇਖ ਲੈ ਵੀਡੀਓ 'ਚ।
Sorry sorry.
ਹਾਂ ਪੁੱਤ ਠਾ।
ਵੀਰਾ ਕੀ ਚਲਾਉਣ ਲੱਗਾ ਆ?
ਦੇਖ ਲਈ ਪਹਿਲਾਂ, ਚੈੱਕ ਕਰ ਲਈ ਹੈ ਕੀ ਆ।
ਆ ਕੀ ਆ?
ਇਹ ਤਾਂ ਫੂਸੀ ਆ।
ਆ ਕੀ ਆ?
ਇਹ ਹੱਥ ਵਾਲਾ ਦੀਦੀ, ਹੱਥ 'ਚ ਫੜ ਕੇ ਚਲਾਇਓ ਚੰਗਾ।
ਚੋਰ ਮੈਂ
ਹੂੰ। ਆਹੋ ਲਿਆ।
ਹੱਥ ਹੀ ਫੜ ਸਕਦੇ ਇਹਨੂੰ?
ਆਹ ਦੇਖ।
ਹੈ ਨਹੀਂ ਵੀਰਾ, ਪਤਾ ਕੀ ਚਲਾਊਗਾ।
ਆ ਲੋ ਲੈਟਰਾਂ ਚਲਾ ਲਓ।
ਇਹ ਤਾਂ ਮੈਂ ਚਲਾ ਲਿਆ, ਚਲਾਓ।
ਇਹ ਤਾਂ ਉਦਾਂ ਹੀ ਜਾਲੀ ਦਾ ਕੰਮ ਆ।
ਆ ਨਹੀਂ ਚਲਾਏ ਨਵ, ਸਾਡੀ ਨਵ ਚਲਾਊਗੀ ਪਟਾਕੇ। ਨਵ ਤੂੰ ਚਲਾ।
ਚਲਾਉਣੀ ਆ ਮੈਂ।
ਆ ਲੈ, ਹੱਥ 'ਚ ਫੜ ਕੇ ਚਲਾ ਲੈ ਇਹਦਾ।
ਆ ਕੀ ਸੀ ਬਈ, ਇਹ ਲਾਇਆ ਆ ਮਿਊਜ਼ਿਕ ਚੱਲਦਾ।
ਯੂਨੀਵਰਸਿਟੀ ਦੀਵਾਲੀ ਮਨਾ ਰਹੇ ਦੇਖੋ ਪਾਰਟੀ ਤੇ।
ਸੁਖਮਨ ਆ ਜਾ, ਇਹਦੀ ਵੀਡੀਓ ਤਾਂ ਦਿਖਾ ਕਿੱਥੇ ਆ।
ਲੰਗਰ ਛਕ ਰਹੀ ਆ ਸੁਖਮਨ ਲੰਗਰ।
ਆ ਯੂਨੀਵਰਸਿਟੀ ਚ ਨੇ ਸਾਰੀਆਂ ਕੁੜੀਆਂ।
ਲਈ ਹੋਵੇ। ਨਹੀਂ ਚੁੱਕਣਾ ਪਾ ਕੇ।
ਐਵੇਂ ਕਹਿੰਦਾ ਪਟਾਕੇ।
ਮੀਮੀ।
ਬਾਜ ਮਾਮੇ ਕੋਲ ਜਾ, ਮਾਮੇ ਕੋਲ।
ਹੁਣ ਨਹੀਂ ਆਉਂਦਾ ਹੈਗਾ।
ਮਾਮਾ ਕੋਲ ਜਾ। ਉੱਥੇ ਤੇ ਤੈਨੂੰ ਬੜਾ ਹੇਜ ਆਉਂਦਾ ਸੀ ਮਾਂ ਦਾ ਹੈ ਪਾਰਕ ਦੇ ਵਿੱਚ ਤਾਂ ਲੋਕਾਂ ਨੂੰ ਵਿਖਾਉਣਾ ਵੀ ਮੈਂ ਮਾਂ ਦਾ ਬੜਾ ਲਾਡਲਾ, ਤੇ ਇੱਥੇ ਹੁਣ ਘਰੇ ਆਣ ਕੇ ਕੀ ਹੁੰਦਾ?
ਤੂਫਾਨ ਆ।
ਤੂਫਾਨ ਗੋਲੂ ਪਾ ਕਰਦੇ ਪੁੱਤ।
ਹੁਣ ਕਰਿਓ। ਤੂਫਾਨ, ਕੀ ਖੋਇਆ ਪੁੱਤ? ਕੀ ਖੋ ਗਿਆ ਉੱਥੇ? ਆ ਜਾਓ।